ਕਲ ਵੀ ਯੋਧੇਓ ਪੰਜਾਬੀ ਸੱਭਿਆਚਾਰ ਦੇ ਵਾਰਸੋ ਪੰਜਾਬੀ ਮਾਂ ਬੋਲੀ ਦੇ ਹੀਰੇ ਪੁੱਤੋ ਮੈਂ ਹਾਕਮ ਵਖਤਰੀ ਵਾਲਾ ਵਿਪਦ ਜੀਤ ਕਰਦੀ ਆਪਣੀ ਅੰਤਰਾਤਮਾ ਤੋਂ ਮਨ ਪ੍ਰਣਾਮ ਕਰਦੀ ਜੁਗ ਜੁਗ ਜੀਵ ਵਸਦੇ ਰੋ ਔਰ ਜੀਵਨ ਦਾ ਸੱਚ ਹੈ ਕਿ ਅੱਧੀ ਸਦੀ ਤੋਂ ਅਸੀਂ ਸਟੇਜ ਕੀਤੀ ਮੈਂ ਤੇ ਦਿਲਜੀਤ ਜੀ ਨੇ ਦੁਨੀਆਂ ਦੇ ਬਹੁਤ ਵੱਡੇ ਵੱਡੇ ਮੇਲੇ ਵੇਖੇ ਅੱਖਾਂ ਵੇਖਣਾ ਰੱਦੀਆਂ ਬਹੁਤ ਰੰਗ ਤਮਾਸ਼ੇ ਬਹੁਤ ਕੁਝ ਲਿਖਿਆ ਪਰ ਮੈਂ ਸੱਚ ਕਹਿਣਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਅੱਜ ਪਹਿਲੀ ਵਾਰ ਹਾਕਮ ਬਖਤਰੀ ਵਾਲਾ ਪੰਜਾਬੀ ਭਾਵਾ ਲੁਧਿਆਣਾ ਇਸ ਗਰਾਊਂਡ ਦੇ ਵਿੱਚ ਕਲਮਾਂ ਦੇ ਬਾਗ ਦੇ ਵਿੱਚ ਖੜਾ ਕਲਮਾਂ ਦਾ ਬਾਗ ਮੈਂ ਅੱਜ ਲੱਗਿਆ ਦੇਖਿਆ ਲੁਧਿਆਣੇ ਦੇ ਵਿੱਚ ਤੁਹਾਡਾ ਬਹੁਤ ਬਹੁਤ ਅਨੁਵਾਦ ਇੱਕ ਕਦਮ ਤੁਰਨਾ ਫਿਰ ਕਾਫਲੇ ਬਣਦੇ ਆ ਆ ਮੇਰਾ ਅਜ਼ੀਜ਼ ਮੇਰਾ ਛੋਟਾ ਪੂਰਾ ਪੱਟੀ ਪੜੀ ਵਾਲਾ ਮੇਰੇ ਸਤਿਕਾਰਤ ਬੈਠੇ ਸਾਰੇ ਜਿਵੇਂ ਕੱਲਾ ਕੱਲਾ ਨਾਮ ਲੈਣ ਲੱਗਾ ਤਾਂ ਬਹੁਤ ਟਾਈਮ ਲੱਗ ਜਾਊਗਾ ਸਾਰਿਆਂ ਨੂੰ ਪ੍ਰਣਾਮ ਕਰਦਾ ਹੋਇਆ ਜਿਹੜਾ ਇਸ ਮੇਲੇ ਦਾ ਸਿਰ ਹੈ ਇਸ ਮੁੰਡੇ ਦੇ ਸਿਰ ਜਾਂਦਾ ਹੈ ਇਹ ਚੱਲਿਆ ਪਹਿਲਾਂ ਕੋਲ ਨਹੀਂ ਕਾਫਲੇ ਬਣਦੇ ਐ ਅੱਜ ਹਜ਼ਾਰਾਂ ਦੀ ਗਿਣਤੀ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਤੇ ਭਾਰ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਨਹੀਂ ਭਾਰ ਧਰਤੀ ਤੋਂ ਪਾਪ ਦਾ ਭਾਰ ਜਿੰਦੇ ਤਤ ਅੱਗ ਤੋਂ ਵੱਧ ਕਰੋਧ ਹੁੰਦਾ ਤੇ ਮੰਨ ਦੀ ਹਵਾ ਤੋਂ ਵੱਧ ਰਫਤਾਰ ਜਿੰਦੇ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਤੇ ਬੁਰੀ ਨਰਕ ਤੋਂ ਠੀਕ ਹੰਕਾਰ ਜਿੰਦਾ ਬਖਤਲੀ ਵਾਲੇ ਦੀ ਗੱਲ ਨੂੰ ਯਾਦ ਰੱਖੀ ਨੀ ਵੱਡਾ ਰੱਬ ਤੋਂ ਹੁੰਦਾ ਕਿਉਂ ਜਿੰਦੇ ਇਹ ਥੋੜਾ ਪਿਆਰ ਹੈ ਔਰ ਪਿਆਰ ਨੂੰ ਬੜਾਈ ਰੱਖਿਓ ਅੱਜ ਤੁਸੀਂ ਪਹਿਲਾ ਦਿਨ ਹੈ ਜਿਹੜਾ ਕੰਮ ਪੜਵਾਉਣ ਦੀ ਸ਼ਰਮ ਕਰਦਾ ਉਹ ਹੀਰ ਸਲੇਟੀ ਦਾ ਚਾਕ ਹੀ ਨਹੀਂ ਵਕਤ ਪਹਿਲੇ ਤੋਂ ਜਿਹੜਾ ਨਹੀਂ ਕੰਮ ਆਉਂਦਾ ਉਹ ਸੱਜਣ ਮਿੱਤਰ ਅੰਗ ਸਾਗ ਹੀ ਨਹੀਂ ਉਸ ਬੰਦੇ ਦਾ ਢੇਲਾ ਨਹੀਂ ਮੁੱਲ ਹੁੰਦਾ ਜਿਹੜਾ ਆਪਣਾ ਉੱਚਾ ਇਖਲਾਕ ਹੀ ਨਹੀਂ ਤੇ ਉਸ ਕਲਮ ਦਾ ਹਾਕਮਾ ਰੱਬ ਦਾ ਖਾਤੇ ਦੀ ਕਲਮ ਦੇ ਵਿੱਚ ਇਤਫਾਕ ਹੀ ਨਹੀਂ ਦੇ ਤਫਾਕੀ ਤੋਂ ਮਾਰ ਖਾਧੀ ਅਸੀਂ ਸਾਰਿਆਂ ਨੇ ਹੁਣ ਤੱਕ ਕਿਹੜੀ ਗੱਲ ਕਰ ਕਬੂਨਾ ਕਿੱਤੇ ਹਵਾ ਦੇ ਮਹਿਲ ਉਸਾਰਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਕਿੱਤੇ ਹਵਾ ਦੇ ਮਹਿਲ ਉਸਾਰਦਾ ਐ ਬੈਠਾ ਫਨਾ ਦੇ ਮਨਾ ਮਕਾਨ ਅੰਦਰ ਇਸ ਗੱਲ ਦਾ ਬਸ ਧਿਆਨ ਰੱਖੀ ਬੜੀ ਆਵੇ ਨਾ ਕਦੇ ਈਮਾਨ ਅੰਦਰ ਦਿਲ ਵਿੱਚ ਜੇ ਕਦੇ ਹੰਕਾਰ ਆਵੇ ਤਾਂ ਗੇੜਾ ਮਾਰ ਲਿਆ ਕਰ ਸਮਸ਼ਾਨ ਅੰਦਰ ਉਹ ਬਖਤਣੀ ਵਾਲਿਆ ਪਏ ਨੇ ਖਾਕ ਹੋਏ ਕਿੱਤੇ ਕਿੱਤੇ ਸੀ ਲੋਕ ਜਹਾਨ ਅੰਦਰ ਕਿੱਤੇ ਕਿੱਤੇ ਸੀ ਲੋਕ ਜਹਾਨ ਅੰਦਰ ਅਸੀਂ ਇਗਨੋਰ ਕਰਦੇ ਆਂ ਰੱਬ ਦੀਆਂ ਮੂਖਤਾ ਨੂੰ ਅਸੀਂ ਮੰਨ ਕਰ ਹੁੰਨੇ ਆਂ ਰੱਬ ਦੀ ਕਿਰਤ ਤੋਂ ਨਾਲ ਵਿੱਚ ਆ ਮੂਰਤਾਂ ਦੇ ਰਾਬੋਸਦਾ ਕੋਣ ਬੈਠਿਆ ਰੱਬ ਪਛਾਣਿਆ ਨਹੀਂ ਤੇ ਰਿਆ ਕਰਦਾ ਪਹੁੰਚ ਭਗਵਾਨ ਤੱਕ ਕੋਣ ਬੈਠਿਆ ਰੱਬ ਪਛਾਣਿਆ ਨਹੀਂ ਰਿਆ ਕਰਦਾ ਪਹੁੰਚ ਭਗਵਾਨ ਤੱਕ ਰਿਆ ਹੋਰ ਬੰਦੇ ਨੂੰ ਸਿੱਗੀ ਇਨਸਾਨ ਤਿੱਕਰ ਉਹ ਸਾਰੀ ਜ਼ਿੰਦਗੀ ਹਾਕਮਾਂ ਚੱਖ ਮਾਰੀ ਕਦਮ ਇੱਕ ਨਹੀਂ ਗਿਆ ਗਿਆ ਤਾਂ ਕੱਲ ਲੱਖਾਂ ਖੋਹਾਂ ਦਾ ਪਹੁੰਚਿਆ ਹੜ்பਾ ਕੇ ਤੇ ਸਫਰ ਕਰੋ ਸੀ ਸਾਰਾ ਸੁਸ਼ਾਨ ਤੱਕਾ ਕਿਆ ਬਾਤ ਲਾਸਟ ਕਰਦੇ ਹਾਂ ਕੋ ਹੋਰ ਵੱਖੋ ਵੱਖ ਮੈਨੂੰ ਨਹੀਂ ਲੱਗਦਾ ਹੈ ਜੇ ਸ਼ੇਰ ਤੁਸੀਂ ਕਿਤੇ ਸੁਣਿਆ ਹੋਵੇ ਮੈਂ ਹੰਕਾਰ ਨਹੀਂ ਕਰਦਾ ਪਰ ਮਾਣ ਹੁੰਦਾ ਹੈ ਵੱਖ-ਵੱਖ ਜੇ ਕਰਦਿਏ ਅੰਗ ਸਾਰੇ ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ ਕੱਲੇ-ਕੱਲੇ ਜੇ ਕਰਦਿਏ ਅੰਗ ਸਾਰੇ ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ ਵਿੱਚ ਬੋਲਦਾ ਜਿਹੜਾ ਕੋਈ ਖਾਸ ਹੈ ਤੇ ਬਖਤਰੀ ਵਾਲਿਆ ਕਿੰਨਾ ਸੰਸਾਰ ਸੋਹਣਾ ਬਖਤਰੀ ਵਾਲਿਆ ਕਿੰਨਾ ਸੰਸਾਰ ਕਾਸ ਬੰਦਾ ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ ਕਹਾਵਾਤ ਬਹੁਤ ਬਹੁਤ ਰੋਲ ਥੈਂਕ ਯੂ ਸੋ ਮਚ ਹਾਕਮ ਬਾਤਰੀ ਵਾਲਾ ਜੀ ਬਹੁਤ ਅੱਛਾ ਤੁਹਾਨੂੰ ਖੇਰਾਂ ਦੇ ਰੂਪ ਦੇ ਵਿੱਚ ਜ਼ਿੰਦਗੀ ਦੀਆਂ ਸੱਚਾਈਆਂ ਦੱਸ ਕੇ ਗਏਰੇ ਸਾਡੇ